ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾਈ ਆ, ਦੋ ਤਾਂ ਟੌਪ ਦੇ ਨਗੀਨੇ ਕੱਟੀਆਂ ਨੇ ਤੇ ਇੱਕ ਬਾਈ ਕੋਲੇ ਝੋਟੀ ਆ ਗਈ ਗੱਭਣ ਤੋਕੜ, 6 ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਹਨਾ?
ਹਾਂਜੀ, 6 ਮਹੀਨਿਆਂ ਦੀ ਚੈੱਕ ਪਾਸ ਹੈ ਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਕਿੰਨਾ ਦੁੱਧ ਆ ਯਾਰ?
ਦੁੱਧ ਦੇ ਹਲੇ 5 ਲੀਟਰ ਆ ਵੀਰੇ।
5 ਲੀਟਰ ਬਾਈ ਕਹਿੰਦਾ ਦੁੱਧ ਆ। ਥਣ ਹਵਾਨੇ ਦੀ ਗੱਲ ਕਰੀਏ, ਬਹੁਤ ਚੰਗਾ ਲੱਗਿਆਗਾ। ਮਗਰ ਕਰਮ ਵਾਲੀ ਦੇ ਬਾਈ ਕੱਟੀ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋਣਗੇ, ਮੁੱਲ ਜਮਾ ਜਾਇਜ਼ ਹੋਣਗੇ। ਅੱਗੇ 2 ਨੰਬਰ ਤੁਹਾਨੂੰ ਦਿਖਾਉਣੇ ਆ ਬਾਈ, ਡਾਇਮੰਡ ਪੀਸ ਕੱਟੀ ਆ ਗਈ, ਨਗੀਨਾ ਪੀਸ ਆ। ਭਲੀ ਵੀ ਦੇਖੋ, ਚੌੜੀ ਚੂੜੀ ਚੈੱਕ ਕਰੋ, ਕੱਦ ਚੈੱਕ ਕਰੋ, ਬਰੀਡ ਚੈੱਕ ਕਰੋ, ਸਿੰਗਾਂ ਦੀ ਕੁਆਲਿਟੀ ਬਹੁਤ ਪਿਆਰੀ ਆ। ਇਹਨਾਂ ਦਾ ਮੁੱਲ ਵੀ ਫੋਨ ਤੇ ਹੋਊਗਾ ਜੀ।
ਫੋਨ ਤੇ ਕਰ ਲਾਂਗੇ ਜੀ।
ਤੇ ਇੱਕ ਬਾਈ ਆ ਗਿਆ ਬੂਰੀ ਦਾ ਨਗੀਨਾ, ਮੰਗ ਬਹੁਤ ਆ ਕਿ ਨਹੀਂ ਵੀਰੇ?
ਮੇਰਾ ਮਸਾ ਜਿਹੜਾ ਮੰਗਦੇ ਸੀ, ਮੈਂ ਕਿਹਾ ਨਹੀਂ।
ਤੇ ਸਿੰਗਾਂ ਤੋਂ ਬਾਈ ਆ ਗਈ ਕਰਮ ਵਾਲੀ ਕੋਨੀ, ਬਰੀਡ ਇਹਦੀ ਵੀ ਚੈੱਕ ਕਰੋ। ਬਾਈ ਕਹਿੰਦਾ ਜੇ ਕਿਸੇ ਵੀਰ ਨੇ ਜੋੜਾ ਲੈਣਾ ਤਾਂ ਜੋੜਾ ਵੀ ਦੇ ਦਾਂਗੇ, ਕੱਲੀ ਕੱਲੀ ਲੈਣੀ ਆ ਕੱਲੀ ਕੱਲੀ ਵੀ ਦੇ ਦਾਂਗੇ। ਤੇ ਪਿੰਡ ਹੈਗਾ ਬਾਈ ਦਾ ਢਿੱਲਵਾਂ, ਜ਼ਿਲ੍ਹਾ ਇਹਨੂੰ ਬਾਈ Barnala ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਆ। ਕੰਟੈਕਟ ਨੰਬਰ ਬੋਲਿਓ ਬਾਈ।
98149 92697।
ਥਣਾਂ ਧੋਲੀਆਂ ਤੋਂ ਬਾਈ ਇੱਕ ਨੰਬਰ ਆ, ਮੈਂ ਕਹਿੰਦਾ ਥਣ ਵੀ ਬਹੁਤ ਚੰਗਾ ਲੱਗਿਆ ਵਾਗਾ।